ਹੋਵੇਗੀ। ਹੜਤਾਲ ਤੇ ਆੜ੍ਹਤੀ ਅਤੇ ਲੇਬਰ ਨੇ ਤੇ ਕਰੀਬ ਅਠਾਈ ਹਜ਼ਾਰ ਆੜ੍ਹਤੀ ਅਤੇ ਦੋ ਲੱਖ ਮਜ਼ਦੂਰ ਹੜਤਾਲ ਤੇ ਨੇ। ਪੰਜਾਬ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕਾਲੜਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ। ਵਿਜੇ ਕਾਲੜਾ ਨੇ ਕਿਹਾ ਹੈ ਕਿ ਇੱਕ ਵੀ ਟਰਾਲੀ ਅਸੀਂ ਅਨਲੋਡ ਨਹੀਂ ਕਰਾਂਗੇ, ਆੜ੍ਹਤ ਢਾਈ ਫੀਸਦ ਦਿੱਤੀ ਜਾਵੇ ਤੇ ਲੇਬਰ ਦੀ ਈਪੀਏ ਦਿੱਤੀ ਜਾਏ। ਇਸ ਦੇ ਨਾਲ ਹੀ ਆੜ੍ਹਤੀਏ ਝੋਨੇ ਦੀ ਕੁਆਲਿਟੀ ਸੰਬੰਧੀ ਬਣਾਏ ਨਿਯਮਾਂ ਦਾ ਵਿਰੋਧ ਵੀ ਕਰ ਰਹੇ ਨੇ। ਮਜ਼ਦੂਰ ਹਰਿਆਣਾ ਦੇ ਬਰਾਬਰ ਦਿਹਾੜੀ ਮੰਗ ਰਹੇ ਨੇ। ਸਰਕਾਰ ਦਾ ਦਾਅਵਾ ਹੈ ਕਿ ਪੰਜ ਸਰਕਾਰੀ ਖਰੀਦ ਏਜੰਸੀਆਂ ਇਸ ਦੇ ਲਈ ਤਿਆਰ ਹਨ। ਸੀਐਮ ਮਾਨ ਨੇ ਝੋਨੇ ਦੇ ਖਰੀਦ ਪ੍ਰਬੰਧਾਂ ਤੇ ਹਾਈ ਲੈਵਲ ਮੀਟਿੰਗ ਵੀ ਸੱਦੀ ਹੈ। ਆ ਮੀਟਿੰਗ ਦੁਪਹਿਰੇ ਇੱਕ ਵਜੇ ਹੋਏਗੀ। ਸੀਐਮ bhagwant mann ਦੀ ਰਿਹਾਇਸ਼ ਤੇ ਮੀਟਿੰਗ ਸੱਦੀ ਗਈ ਹੈ। ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਇਸ ਮੀਟਿੰਗ 'ਚ ਸ਼ਾਮਲ ਹੋਣਗੇ। ਇਸ ਮੀਟਿੰਗ 'ਚ ਹਿੱਸਾ ਉਹਨਾਂ ਦੇ ਵੱਲੋਂ ਲਿਆ ਜਾਏਗਾ। ਲੇਬਰ ਯੂਨੀਅਨ ਨੇ ਕਿਹਾ ਹੈ ਕਿ ਸਰਕਾਰ ਨੇ ਸਾਡੀ ਲੇਬਰ ਵਿੱਚ ਵਾਧਾ ਨਹੀਂ ਕੀਤਾ। ਹੜਤਾਲ ਨਾਲ ਮੰਡੀਆਂ ਵਿੱਚ ਵੱਡੇ ਪੱਧਰ ਤੇ ਲੇਬਰ ਦੀ ਘਾਟ ਹੋ ਜਾਵੇਗੀ। ਯੂਨੀਅਨ ਨੇ ਕਿਹਾ ਹੈ ਕਿ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਵਿੱਚ ਪੰਜਾਬ ਨਾਲੋਂ ਵੱਧ ਲੇਬਰ ਦਿੱਤੀ ਜਾ ਰਹੀ ਹੈ ਤੇ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮਾਂ ਵਿੱਚ ਸਾਡਾ ਸੰਘਰਸ਼ ਹੋਰ ਤਿੱਖਾ ਹੋਏਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਲਾਈਵ ਜੁੜੇ ਹੋਏ ਨੇ। ਚਰਨਜੀਵ, ਅੱਜ ਜੋ ਹੈ ਸਰਕਾਰੀ ਖਰੀਦ ਝੋਨੇ ਦੀ ਸ਼ੁਰੂ ਹੋ ਚੁੱਕੀ ਹੈ, ਪਰ ਜੇ ਅਸੀਂ ਲੇਬਰ ਯੂਨੀਅਨ ਦੀ ਗੱਲ ਕਰੀਏ ਤੇ ਮਜ਼ਦੂਰ ਹੜਤਾਲ ਤੇ ਨੇ, ਆੜ੍ਹਤੀ ਐਸੋਸੀਏਸ਼ਨ ਹੜਤਾਲ ਤੇ ਹੈ। ਇਸ ਵਿਚਾਲੇ ਸ਼ੈਲਰ ਐਸੋਸੀਏਸ਼ਨ ਦਾ ਵੀ ਕਹਿਣਾ ਹੈ ਸਾਡੇ ਗਡਾਊਨ 'ਚ ਥਾਂ ਨਹੀਂ ਹੈ। ਕੀ ਕੁਝ ਤਸਵੀਰਾਂ ਨੇ, ਕਿੰਨੀ ਖੱਜਲ ਖੁਆਰੀ ਕਿਸਾਨਾਂ ਨੂੰ ਝੱਲਣੀ ਪੈ ਰਹੀ?
ਤਾਂ ਬਿਲਕੁਲ ਅਗਰ ਆਪਾਂ ਇਸ ਵਾਰ ਦੀ ਗੱਲ ਕਰੀਏ ਤਾਂ ਅੱਜ ਤੋਂ ਸਰਕਾਰੀ ਖਰੀਦ ਝੋਨੇ ਦੀ ਫਸਲ ਦੀ ਸ਼ੁਰੂ ਹੋ ਗਈ, ਪਰ ਕਿਸਾਨਾਂ ਨੂੰ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਵੱਡੇ ਪੱਧਰ ਦੇ ਉੱਪਰ ਸਾਹਮਣਾ ਕਰਨਾ ਪਊਗਾ, ਕਿਉਂਕਿ ਗੱਲ ਅਨਾਜ ਮੰਡੀ ਦੀ ਕਰੀਏ ਤਾਂ ਅਨਾਜ ਮੰਡੀ ਦੇ ਵਿੱਚ ਜਿਹੜੇ ਸੈਲਰ ਐਸੋਸੀਏਸ਼ਨ ਨੇ ਉਹ ਲਗਾਤਾਰ ਪਹਿਲਾਂ ਤੋਂ ਹੀ ਹੜਤਾਲ ਦੇ ਉੱਪਰ ਚੱਲ ਰਹੇ ਨੇ। ਉਹਦੇ ਨਾਲ ਨਾਲ ਮੰਡੀਆਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਮੰਡੀ ਮਜ਼ਦੂਰ ਨੇ ਤੇ ਦੂਜੇ ਪਾਸੇ ਆੜ੍ਹਤੀ ਐਸੋਸੀਏਸ਼ਨ ਆ, ਉਹ ਵੀ ਆਪਣੀ ਹੜਤਾਲ ਦੇ ਉੱਪਰ ਚੱਲ ਰਹੇ ਨੇ। ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਸਰਕਾਰ ਦੇ ਅੱਗੇ ਹੜਤਾਲ ਦੇ ਉੱਪਰ ਚੱਲ ਰਹੇ ਨੇ। ਤਾਂ ਇੱਕ ਪਾਸੇ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਪਰ ਦੂਜੇ ਪਾਸੇ ਮੰਡੀਆਂ ਦੇ ਵਿੱਚ ਕੰਮ ਬਿਲਕੁਲ ਵੀ ਨਹੀਂ ਹੋ ਰਿਹਾ। ਤੁਹਾਨੂੰ ਇੱਧਰ ਦਰੀਆਂ ਵਿਛੀਆਂ ਹੋਈਆਂ ਦਿਖਾ ਦਈਏ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੀ ਹੈਗੀ ਆ ਹੜਤਾਲ ਲਗਾਤਾਰ ਸ਼ੁਰੂ ਆ। ਸਾਡੇ ਨਾਲ ਪਹਿਲਾਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੌਜੂਦ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਆ ਝੋਨੇ ਦੀ, ਪਰ ਤੁਹਾਡੇ ਵੱਲੋਂ ਮੰਡੀ ਦੇ ਵਿੱਚ ਕੰਮ ਕਰਨ ਦੀ ਬਜਾਏ ਦਰੀਆਂ ਪਾਈਆਂ ਗਈਆਂ ਨੇ?
ਬੜੀ ਮੰਦਭਾਗੀ ਗੱਲ ਹੈ ਭਰਾ ਇਹ। ਅਸੀਂ ਕੀ ਦੇਖਦੇ ਹਾਂ ਇਹਨੂੰ, ਸਾਡੇ ਲਈ ਤਾਂ ਇਹ ਮੰਦ ਅਸੀਂ ਜਿਹੜੇ ਬੈਠਾ ਥੱਲੇ ਬੈਠਣ ਜਾ ਰਹੇ ਹਾਂ ਅੱਜ, ਇਦੋਂ ਮਾੜਾ ਸਾਡੇ ਲਈ ਕੀ ਹੋਊਗਾ? ਮਸਾਂ ਦਾ ਸੀਜ਼ਨ ਆਉਂਦਾ, ਪਰ ਸਾਨੂੰ ਸਾਡੀ ਮਜਬੂਰੀ ਹੋ ਗਈ ਕਿ ਸਾਨੂੰ ਨੀਚੇ ਬੈਠਣਾ ਪੈ ਰਿਹਾ। ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਹਿਲਾਂ ਬਹੁਤ ਦਿਨ ਤੋਂ ਪਿੱਟ ਰਹੇ ਹਾਂ, ਸਰਕਾਰ ਨੂੰ ਵੀ ਬੇਨਤੀਆਂ ਕਰ ਰਹੇ ਹਾਂ ਵਾਰ-ਵਾਰ ਕਿ ਸਾਡੀ ਜੋ ਆੜ੍ਹਤ ਹੈ ਉਹਨੂੰ ਪਲੀਜ਼ ਪੂਰਾ ਕੀਤਾ ਜਾਵੇ, ਪੂਰਾ ਕੀਤਾ ਜਾਵੇ। ਸਾਡੀ ਮੁੱਖ ਮੰਗ ਤਾਂ ਇਹੀ ਹੈ, ਬਾਕੀ ਮੰਗਾਂ ਤਾਂ ਇਹਦੇ ਵਿੱਚ ਹੀ ਕਵਰ ਹੋ ਜਾਣਗੀਆਂ। ਦੇਖੋ, ਪਤਾ ਨਹੀਂ ਕਿਉਂ ਸਰਕਾਰ ਨੂੰ ਕਿੱਥੋਂ ਲੱਗਦਾ ਹੈ ਵੀ ਇਹ ਇਸ ਤਰ੍ਹਾਂ ਹੋ ਰਿਹਾ ਗੱਲ, ਕੋਈ ਕਿਵੇਂ ਘਟਾਈ ਜਾ ਰਹੇ ਨੇ ਉਹ ਜੋ
ਤੁਹਾਡੀ ਇੱਕ ਕਮਿਸ਼ਨ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਹੈਗੀ ਆ।
ਹਾਂ, ਕਮਿਸ਼ਨ ਨੂੰ ਲੈ ਕੇ, ਕਮਿਸ਼ਨ ਢਾਈ ਪਰਸੈਂਟ ਸਾਡਾ ਕਮਿਸ਼ਨ ਹੈ। ਜਿਹੜੀ ਫਸਲ ਦਾ ਭਾਅ ਜਿਹੜਾ ਹੁੰਦਾ, ਸਰਕਾਰ ਸੈਂਟਰ ਸਰਕਾਰ ਨੇ ਜੋ ਐਮ ਐਸ ਪੀ ਕਰਦੀ ਹੈ, ਉਹਦੇ ਤੇ ਫਸਲ ਵਿਕਦੀ ਹੈ, ਸਾਡਾ ਜਿਹੜਾ ਉਹਦੇ ਤੇ ਢਾਈ ਪਰਸੈਂਟ ਕਮਿਸ਼ਨ ਹੁੰਦਾ ਹਮੇਸ਼ਾ, ਬਹੁਤ ਪੁਰਾਣੇ ਚੱਲਿਆ ਆ ਰਿਹਾ ਹੈਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਬਿਨਾਂ ਕੋਈ ਦੱਸੇ, ਬਿਨਾਂ ਕੋਈ ਲੈਟਰ ਇਸ਼ੂ ਕੀਤੇ ਪੰਤਾਲੀ ਰੁਪਏ ਅਠਾਸੀ ਪੈਸੇ ਸ਼ੁਰੂ ਕਰਤਾ ਕਰੋ- ਕਰੋਨਾ ਟਾਈਮ 'ਚ। ਚਲੋ ਉਦੋਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀਗਾ ਵੀ ਚਲੋ ਸਾਰੇ ਵਰਲਡ ਦੇ ਉੱਤੇ ਇੱਕ ਆਫਤ ਆਈ ਹੋਈ ਹੈ, ਸਾਨੂੰ ਉਹਦੇ ਸ਼ਾਮਲ ਹੋਣਾ ਚਾਹੀਦਾ। ਅਸੀਂ ਕਿਸੇ ਨੇ ਕੋਈ ਉਹਦਾ ਵਿਦਰੋਹ ਨਹੀਂ ਕੀਤਾ। ਉਸ ਤੋਂ ਬਾਅਦ ਆਏ ਸਾਲ ਫਿਰ ਇਹੀ ਚੱਲ ਪਿਆ। ਪਿਛਲੇ ਵਾਰ ਤਾਂ ਹੋਰ ਹੱਦ ਹੋ ਗਈ ਕਿ ਪੰਤਾਲੀ ਰੁਪਏ ਅਠੱਤੀ ਪੈਸੇ ਹੀ ਰਹਿ ਗਿਆ। ਉਹਦੇ ਨਾਲ ਕੀ ਹੋਇਆ, ਹੁਣ ਪਤਾ ਨਹੀਂ ਕਿੰਨਾ ਆਊਗਾ, ਕੁਝ ਪਤਾ ਨਹੀਂਗਾ। ਜਦ ਕਿ ਮੈਂ ਇੱਕ ਗੱਲ ਇੱਥੇ ਬੜੀ ਹਾਸੋਹੀਣੀ ਗੱਲ ਹੈ ਕਿ ਜੋ ਸਾਡਾ ਪੰਜਾਬ ਸਰਕਾਰ ਦਾ ਪੋਰਟਲ ਹੈ, ਜਿਹਦੇ ਤੇ ਅਸੀਂ A P F P F M S, ਜਿਹਦੇ ਤੇ ਅਸੀਂ ਦਰਜ ਕਰਦੇ ਹਾਂ ਜੋ ਖਰੀਦ ਹੈ ਸਰਕਾਰੀ ਖਰੀਦ, ਅਸੀਂ ਉਹਨੂੰ ਦਰਜ ਕਰਦੇ ਹਾਂ, ਉਹ ਆਟੋਮੈਟਿਕਲੀ ਬਾਈ ਡਿਫਾਲਟ ਹੀ ਸੱਠ ਪਰਸੈਂਟ ਦਾਮੀ ਚੱਕਦਾ, ਬਾਕੀ ਜੋ ਲੇਬਰ ਰੇਟ ਨੇ ਉਹ ਚੱਕ ਕੇ ਬਿੱਲ ਆਪਣੇ ਬਿੱਲ ਬਣਾ ਆਉਂਦਾ ਉਹ।
ਪਰ ਇੱਕ ਚੀਜ਼ ਜਿਵੇਂ ਤੁਸੀਂ ਦੱਸੀ ਆਪਾਂ ਕਰੀਏ, ਹੜਤਾਲ ਦੇ ਉੱਪਰ ਤੁਸੀਂ ਹੈਗੇ ਹੋ, ਅੱਜ ਤੋਂ ਸਰਕਾਰੀ ਖਰੀਦ ਸ਼ੁਰੂ ਆ, ਕਿਸਾਨਾਂ ਦੀਆਂ ਫਸਲਾਂ ਪੱਕ ਚੁੱਕੀਆਂ ਨੇ, ਕਿਸਾਨ ਮੰਡੀਆਂ 'ਚ ਲੈ ਕੇ ਆਉਣਗੇ, ਪਰ ਆੜ੍ਹਤੀਏ ਮੰਡੀ ਮਜ਼ਦੂਰ ਹੜਤਾਲ ਦੇ ਉੱਪਰ ਨੇ, ਪਰੇਸ਼ਾਨੀਆਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈਣਾ।
ਦੇਖੋ, ਬੜੀ ਦੁਖਦਾਈ ਗੱਲ ਹੈ ਸਾਡੇ ਲਈ ਤਾਂ ਇਹ, ਕਿਉਂਕਿ ਇਹ ਜਦੋਂ ਸਾਡੇ ਲਈ ਕਿਸਾਨ ਆਉਂਦਾ ਆਊਗਾ ਜੇ ਇਸ ਤਰ੍ਹਾਂ, ਸਾਨੂੰ ਤਾਂ ਬੜਾ ਭੈੜਾ ਲੱਗੂਗਾ ਆਪਣੇ ਆਪ ਨੂੰ ਇਹ, ਕਿਉਂਕਿ ਅਸੀਂ ਇਹ ਦੋਖੀ ਐ ਮੰਨਾਂਗੇ, ਅਸੀਂ ਵੀ ਦੋਸ਼ੀ ਇੱਕ ਪਾਸੇ ਹੋ ਗਏ, ਕਿਉਂਕਿ ਕਿਸਾਨ ਸਾਡੇ ਨਾਲ ਜੁੜਿਆ ਹੋਇਆ, ਅਸੀਂ ਕਿਸਾਨ ਨਾਲ ਜੁੜੇ ਹੋਏ ਆਂਗੇ। ਲੇਕਿਨ ਇਹ ਇਸ ਤਰ੍ਹਾਂ ਪਰ ਸਾਨੂੰ ਪਤਾ ਲੱਗ ਇਹ ਮਹਿਸੂਸ ਹੋ ਰਿਹਾ ਕਿ ਤੁਸੀਂ ਸਵੇਰ ਤੋਂ ਦੇਖ ਰਹੇ ਹੋ ਕਿ ਇੱਥੇ ਲਾਈਨ ਲੱਗੀ ਟਰਾਲੀਆਂ ਦੀ, ਅੱਜ ਇੱਕ ਵੀ ਟਰਾਲੀ ਸਾਰੀ ਮੰਡੀ 'ਚ ਨਹੀਂ ਹੈਗੀ। ਕਿਸਾਨ ਵੀ ਸਾਡੇ ਨਾਲ ਨੇ, ਕਿਸਾਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਸਮੱਸਿਆ ਸਾਡੀ ਸਮੱਸਿਆ ਹੈ, ਉਹਨਾਂ ਦੀ ਸਮੱਸਿਆ ਸਾਡੀ ਸਮੱਸਿਆ, ਕਿਸਾਨਾਂ ਦੀ ਸਮੱਸਿਆ। ਅਸੀਂ ਰਲੇ ਹੋਏ ਹਾਂ, ਸਾਡੇ ਕੜੀਆਂ ਨੇ ਤਾਂ ਜਿਵੇਂ ਮਜ਼ਦੂਰ ਨੇ ਉਹ ਵੀ ਇੱਕ ਮੰਡੀ ਦੀ ਕੜੀ ਨੇ, ਸ਼ੈਲਰ ਮਾਲਕ ਨੇ ਉਹ ਵੀ ਮੰਡੀ ਦੀ ਕੜੀ ਨੇ, ਕਿਸਾਨ ਨੇ ਉਹ ਵੀ ਮੰਡੀ ਦੀ ਕੜੀ ਨੇ। ਇੱਕ ਕੜੀ ਵੀ ਖੜ ਗਈ ਤਾਂ ਚਾਰੇ ਕੜੀਆਂ ਖੜ ਗਈਆਂ ਇਹ।
ਤਾਂ ਬਿਲਕੁਲ ਇੱਕ ਕੜੀ ਇੱਧਰ ਆੜ੍ਹਤੀ ਐਸੋਸੀਏਸ਼ਨ ਖੜੀ ਆ, ਦੂਜੇ ਪਾਸੇ ਮੰਡੀ ਮਜ਼ਦੂਰ ਨੇ ਸਾਡੇ ਨਾਲ। ਕਿਸ ਕਿਸ ਤਰੀਕੇ ਨਾਲ ਦੇਖਦੇ ਹੋ, ਹੜਤਾਲ ਦੇ ਉੱਪਰ ਤੁਸੀਂ ਵੀ ਚੱਲ ਰਹੇ ਹੋ, ਤੁਹਾਡੀ ਕੀ ਮੰਗ ਆ? ਉਹਨਾਂ ਦੀ ਮੰਗ ਆ ਕਿ ਉਹਨਾਂ ਦੇ ਕਮਿਸ਼ਨ ਦੇ ਵਿੱਚ ਕਮੀ ਆ, ਤਾਂ ਤੁਹਾਡੀ ਮਜ਼ਦੂਰੀ ਨੂੰ ਲੈ ਕੇ ਕਿਹੜੀ ਮੰਗ ਆ ਕਿ ਤੁਸੀਂ ਵੀ ਆਪਣਾ ਕੰਮਕਾਰ ਛੱਡ ਕੇ ਬਹਿ ਗਏ ਇੱਥੇ?
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੀ ਸਾਡੀ ਤੁਸੀਂ ਆਵਾਜ਼ ਪੂਰੇ ਪੰਜਾਬ ਦੇ ਸਾਡੇ ਦੇਸ਼ ਦੇ ਵਿੱਚ ਪਹੁੰਚਾ ਰਹੇ ਹੋ। ਸਾਡੀ ਮੰਗ ਦੇਖੋ, ਤੁਹਾਨੂੰ ਪਹਿਲਾਂ ਹੀ ਪਤਾ ਕਿ ਸਾਡੀ ਸੀਐਮ ਸਾਹਿਬ ਨੇ ਇੱਕ ਪੱਚੀ ਪਰਸੈਂਟ ਦਾ ਵਾਅਦਾ ਕੀਤਾ ਸੀ, ਜੋ ਅੱਜ ਸਰਕਾਰ ਨੂੰ ਤਿੰਨ ਸਾਲ ਹੋ ਗਏ, ਹਜੇ ਤੱਕ ਪੂਰਾ ਨਹੀਂ ਕੀਤਾ। ਸਿਰਫ ਉਹ ਇੱਕ ਐਲਾਨ ਐਲਾਨ ਹੀ ਰਹਿ ਗਿਆ। ਅੱਜ ਇਹ ਲਾ ਲਓ ਗਿਆਰਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦ ਸੀਐਮ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ, ਉਸ ਟਾਈਮ ਉਹਨਾਂ ਨੇ ਸਾਡਾ ਪੱਚੀ ਪਰਸੈਂਟ ਦਾ ਵਾਅਦਾ ਕੀਤਾ ਸੀ। ਇਸ ਤਰ੍ਹਾਂ ਇੱਕ ਹੜਤਾਲ ਹੋਈ ਸੀ, ਸਟ੍ਰਾਈਕ ਕੀਤੀ ਤੇ ਵਾਧੇ ਨੂੰ।
ਮਜ਼ਦੂਰੀ ਦੀ ਵਾਧੇ ਨੂੰ ਲੈ ਕੇ ਤੁਹਾਡੀ ਉਹ ਆ ਇੱਕ ਸਵਾਲ ਇਹ ਵੀ ਆ, ਇਹ ਸਿਰਫ ਜਿਹੜੇ ਪੰਜਾਬੀ ਮਜ਼ਦੂਰ ਨੇ, ਤੁਸੀਂ ਜਿਹੜੇ ਇੱਥੇ ਦੇ ਹੈਗੇ ਹੋ ਉਹ ਕੰਮ ਕਰ ਰਹੇ ਹੋ ਜਾਂ ਜਿਹੜੇ ਬਿਹਾਰ ਤੋਂ ਨੇ? ਕਿਉਂਕਿ ਤੁਸੀਂ ਬਿਲਕੁਲ ਹੜਤਾਲ ਤੇ ਹੋ, ਪਰ ਇਹ ਜਿਹੜੇ ਭਰਾ ਨੇ ਇਹ ਆਪਣਾ ਸਾਰਾ ਕੰਮ ਕਾਰ ਛੱਡ ਕੇ ਆ ਰਹੇ ਹੋ, ਤੁਸੀਂ ਕੰਮ ਕਰ ਰਹੇ ਹੋ?
ਹਾਂ ਜੀ, ਕਰਨ ਲੱਗ ਰਹੇ ਹਾਂ। ਹੁਣ ਹੜਤਾਲ ਅੱਜ, ਪਰ ਕੱਲ ਕੀਤੇ ਸੀ, ਹੁਣ ਨਹੀਂ ਕਰਦੇ ਅਸੀਂ ਜਦ ਤੱਕ ਸਾਡਾ ਰੇਟ ਨਹੀਂ ਵੱਧਦਾ ਜੀ।
ਆਪ ਆਪ ਲੋਗ तो वहां से काम छोड़ ਕੇ ਆਏ ਹੋ ਆਪਣੇ?
ਲੋਕਲ ਹੈ, ਠੇਕੇਦਾਰ ਹੈ ਇੱਥੇ, ਸਾਡੇ ਲੇਬਰ ਲੇਬਰ ਆਉਂਦੀਆਂ ਨੇ ਇੱਥੇ।
ਤਾਂ ਤੁਸੀਂ ਵੀ ਸਾਰੇ ਹੜਤਾਲ ਦੇ ਕੰਮ ਕਰੋਗੇ ਜਾਂ ਨਹੀਂ ਕਰੋਗੇ ਆਪ?
नहीं करेंगे जी जब तक हाँ, साथ ही।
ਸਾਥ ਹੀ ਹੋ? ਤਾਂ ਕਿਵੇਂ ਦੇਖਦੇ ਹੋ, ਸਾਰੇ ਪ੍ਰਵਾਸੀ ਮਜ਼ਦੂਰ, ਲੋਕਲ ਮਜ਼ਦੂਰ ਸਾਰੇ ਤੁਹਾਡੇ ਨਾਲ ਨੇ?
ਹਾਂਜੀ ਹਾਂਜੀ, ਇਹ ਪੂਰਾ ਪੰਜਾਬ ਦਾ ਜਿਹੜਾ ਮਜ਼ਦੂਰ ਹੈ ਜੀ ਮੰਡੀਆਂ ਦਾ, ਉਹ ਸਾਡੇ ਨਾਲ ਹੈ। ਅੱਜ ਪੂਰਨ ਤੌਰ ਤੇ ਪੂਰਾ ਪੰਜਾਬ ਬੰਦ ਹੈ। ਕੋਈ ਪ੍ਰਵਾਸੀ, ਕੋਈ ਪੰਜਾਬੀ, ਕੋਈ ਵੀ ਹੋਵੇ, ਕੋਈ ਵੀ ਕੰਮ ਨਹੀਂ ਕਰੇਗਾ ਜਦ ਤੱਕ ਸੀਐਮ ਸਾਹਿਬ ਸਾਡੀ ਗੱਲ ਨਹੀਂ ਮੰਨਦੇ, ਉਦੋਂ ਤੱਕ ਸਾਡਾ ਕੋਈ ਵੀ ਬੰਦਾ ਕੰਮ ਨਹੀਂ ਕਰੂਗਾ।
ਰਾਜੂ ਜੀ, ਵੱਡੀਆਂ ਮੁਸ਼ਕਲਾਂ ਦਾ ਕੰਮ, ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪਊਗਾ। ਕਿਸਾਨ ਆਪਣੀਆਂ ਫਸਲਾਂ ਕੱਢ ਕੇ ਇੱਥੇ ਫਸਲਾਂ ਲੈ ਕੇ ਆਉਣਗੇ, ਸਾਡੀਆਂ ਫਸਲਾਂ ਵਿਕਣ।
ਜੀ ਚਰਨਜੀਤ।
ਆਮ ਕਰਕੇ ਦੋ ਚਾਰ ਪੰਜ ਘੰਟੇ 'ਚ ਵਿਕ ਜਾਂਦੀ ਹੈ, ਪਰ ਹੁਣ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਊਗਾ।
ਹੂੰ
ਹਾਂਜੀ, ਕਰਨਾ ਤਾਂ ਪਊਗਾ, ਪਰ ਦੇਖੋ ਹਮੇਸ਼ਾ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦਾ ਨਾਰਾ ਲੱਗਿਆ, ਉਹ ਵੀ ਸਾਡੇ ਨਾਲ ਹਮੇਸ਼ਾ ਰਹੇ ਨੇ। ਅਸੀਂ ਮਜ਼ਦੂਰ, ਅਸੀਂ ਉਹਨਾਂ ਦਾ ਹਮੇਸ਼ਾ ਸਾਥ ਦਿੱਤਾ, ਸਾਨੂੰ ਵਿਸ਼ਵਾਸ ਆ ਉਹ ਵੀ ਸਾਡੇ ਨਾਲ ਖੜਨਗੇ ਤੇ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜਨਗੇ।
ਜੀ ਚਰਨਜੀਤ ਜੀ।
ਤਾਂ ਬਿਲਕੁਲ ਅਗਰ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਆ ਹੜਤਾਲ ਮੰਡੀ ਮਜ਼ਦੂਰਾਂ ਦੇ ਵੱਲੋਂ, ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਤੇ ਸੈਲਰ ਐਸੋਸੀਏਸ਼ਨ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ, ਤੇ ਦੂਜੇ ਪਾਸੇ ਕਿਸਾਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਮੰਡੀਆਂ ਦੇ ਵਿੱਚ ਕੰਮ ਕਰਨ ਵਾਲੀ ਹਰ ਇੱਕ ਪਲੇਟਫਾਰਮ ਇਸ ਵਕਤ ਹੜਤਾਲ ਦੇ ਉੱਪਰ ਆ, ਸਟ੍ਰਾਈਕ ਦੇ ਉੱਪਰ ਆ।
ਹੂੰ ਹੂੰ ਹੂੰ
ਜੀ।
ਜੀ ਚਰਨਜੀਤ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਮੇਰੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਜੁੜੇ ਹੋਏ ਨੇ। ਨਪਿੰਦਰ ਬਰਾੜ ਖਰੜ ਤੋਂ ਜੁੜੇ ਹੋਏ ਨੇ, ਗੁਰਦੀਪ ਖੰਨਾ ਤੋਂ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਨਪਿੰਦਰ ਬਰਾੜ, ਜੋ ਕਿ ਖਰੜ ਤੋਂ ਜੁੜੇ ਹੋਏ ਨੇ। ਨਪਿੰਦਰ, ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਕੰਮ ਕਰਨ ਦੀ ਬਜਾਏ ਜੋ ਆੜ੍ਹਤੀਏ ਨੇ ਮੰਡੀਆਂ 'ਚ ਦਰੀਆਂ ਵਿਛਾ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਉੱਥੇ ਉਹਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਤੇ ਲੇਬਰ ਯੂਨੀਅਨ ਦਾ ਕਹਿਣਾ ਹੈ ਕਿ ਸਾਡੀ ਵੀ ਲੇਬਰ ਵਧਾਈ ਜਾਵੇ, ਉਦੋਂ ਤੱਕ ਅਸੀਂ ਵੀ ਕੰਮ ਨਹੀਂ ਕਰਾਂਗੇ। ਕੀ ਕੁਝ ਤਸਵੀਰਾਂ?
ਦੇਖੋ ਬਿਲਕੁਲ, ਹਾਲਾਂਕਿ ਸਰਕਾਰ ਦੇ ਨਾਲ ਲਗਾਤਾਰ ਤਾਲਮੇਲ ਚੱਲ ਰਿਹਾ ਸੀ। ਪਰਸੋਂ ਇੱਕ ਬੜੀ ਮਹੱਤਵਪੂਰਨ ਮੀਟਿੰਗ ਹੋਈ ਸੀ ਆੜ੍ਹਤੀਆ ਐਸੋਸੀਏਸ਼ਨ ਦੀ ਔਰ ਉਸ ਦੇ ਵਿੱਚ ਪੰਜਾਬ ਸਰਕਾਰ ਦੇ ਦੋ ਮੰਤਰੀ ਮੌਜੂਦ ਸੀ, ਚੀਫ ਸੈਕਟਰੀ ਤੱਕ ਮੌਜੂਦ ਸੀ। ਉਸ ਮੀਟਿੰਗ ਤੋਂ ਬਾਅਦ ਆੜ੍ਹਤੀਆ ਐਸੋਸੀਏਸ਼ਨ ਨੇ ਸਾਫ਼ ਕਰ ਦਿੱਤਾ ਸੀ ਕਿ ਇੱਕ ਅਕਤੂਬਰ ਤੋਂ ਮੰਡੀਆਂ 'ਚ ਖਰੀਦ ਨਹੀਂ ਕਰਾਂਗੇ, ਸਾਡੀ ਹੜਤਾਲ ਰਹੇਗੀ। ਪਰ ਸਰਕਾਰ ਤੋਂ ਜਦੋਂ ਅਸੀਂ ਸਵਾਲ ਕੀਤਾ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਤੋਂ, ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੀ ਗੱਲਬਾਤ ਹੋ ਗਈ ਹੈ, ਖਰੀਦ ਹੋਵੇਗੀ, ਪ੍ਰਬੰਧ ਓਕੇ ਹੋ ਗਏ ਨੇ। ਮੁੱਖ ਮੰਤਰੀ ਦੇ ਨਾਲ ਪਰਸੋਂ ਮੀਟਿੰਗ ਹੋਈ, ਕੱਲ ਮੁੱਖ ਮੰਤਰੀ ਦੇ ਨਾਲ ਪਰਾਲੀ ਦੇ ਮਸਲੇ ਤੇ ਮੀਟਿੰਗ ਹੋਈ। ਕੱਲ ਵੀ ਉਹਨਾਂ ਨੂੰ ਪੁੱਛਿਆ ਗਿਆ ਸੀ ਤਾਂ ਉਹਨਾਂ ਨੂੰ ਸਾਫ਼ ਤੌਰ ਤੇ ਪੁੱਛਿਆ ਸੀ ਕਿ ਕਿਉਂਕਿ ਆੜ੍ਹਤੀਏ ਹੜਤਾਲ ਤੇ ਨੇ ਤਾਂ ਖਰੀਦ ਕਰੋਗੇ ਕਿਵੇਂ? ਪਰ ਖੇਤੀਬਾੜੀ ਮੰਤਰੀ ਦਾ ਕਹਿਣਾ ਸੀ ਕਿ ਤੁਸੀਂ ਦੇਖੋਗੇ, ਅਸੀਂ ਖਰੀਦ ਕਰਾਂਗੇ, ਸਾਰੇ ਪ੍ਰਬੰਧ ਹੋ ਗਏ ਨੇ। ਪਰ ਕੀ ਪ੍ਰਬੰਧ ਨੇ ਤੇ ਮੰਡੀ 'ਚ ਹੋ ਕੀ ਰਿਹਾ, ਤੁਹਾਨੂੰ ਉਹ ਤਸਵੀਰ ਦਿਖਾਉਣੇ ਆ ਹੈ ਜੀ ਖਰੜ ਦੀ। ਇੱਥੇ ਹੁਣ ਤੱਕ ਤੁਹਾਨੂੰ ਇੱਕ ਵੀ ਦਾਣਾ ਝੋਨੇ ਦਾ ਨਜ਼ਰ ਨਹੀਂ ਆਊਗਾ। ਆਹ ਦੇਖੋ ਝਾਰਨੇ ਖੜੇ ਆ, ਝਾਰ ਲਾਉਣ ਵਾਸਤੇ, ਝੋਨਾ ਸਾਫ਼ ਕਰਨ ਵਾਸਤੇ ਝਾਰ ਲਾਉਣ ਦੀਆਂ ਮਸ਼ੀਨਾਂ ਜਿਹੜੀਆਂ ਉਹ ਖੜੀਆਂ ਨੇ, ਪੱਖੇ ਜਿਹਨੂੰ ਆਪਾਂ ਕਹਿ ਦਿੰਨੇ ਆ। ਆਹ ਲੇਬਰ ਦੇਖ ਲਓ, ਆਹ ਲੇਬਰ ਜਿਹੜੀ ਹੁਣ ਹੱਥਾਂ ਦੇ ਵਿੱਚ ਬੌਂਕਰਾਂ ਲੈ ਕੇ ਤੇ ਜਾਂ ਫਿਰ ਝੋਨੇ ਨੂੰ ਸਾਫ਼ ਕਰਦੇ ਨਜ਼ਰ ਆਉਣੀ ਚਾਹੀਦੀ ਸੀ, ਜਿਹੜੀ ਲੇਬਰ ਉਹ ਆਰਾਮ ਫਰਮਾ ਰਹੀ ਹੈ ਇੱਥੇ ਮੰਡੀ ਦੇ ਸ਼ੈੱਡ ਥੱਲੇ। ਜਿਹੜੇ ਸ਼ੈੱਡ ਥੱਲੇ ਝੋਨਾ ਹੋਣਾ ਚਾਹੀਦਾ ਸੀ ਉਹ ਸ਼ੈੱਡ ਦੇ ਥੱਲੇ ਹੁਣ ਇਹਨਾਂ ਨੇ ਆਪਦੇ ਤਰਪਾਲ ਵਿਛਾ ਕੇ ਤੇ ਆਰਾਮ ਕਰ ਰਹੇ ਨੇ, ਕਿਉਂਕਿ ਫੈਸਲਾ ਨਹੀਂ ਹੋਇਆ ਕਿ ਆਖਿਰ ਸਰਕਾਰ ਦੇ ਨਾਲ ਨਿਬੜੇਗੀ ਕੀ। ਆੜ੍ਹਤੀਆ ਐਸੋਸੀਏਸ਼ਨ ਖਰੜ ਦੇ ਜਿਹੜੇ ਪ੍ਰਧਾਨ ਨੇ ਨਰਿੰਦਰ ਨਰਿੰਦਰ ਸ਼ਰਮਾ ਜੀ, ਉਹ ਸਾਡੇ ਨਾਲ ਨੇ। ਸ਼ਰਮਾ ਜੀ, ਇੱਥੇ ਮੈਂ ਤਾਂ ਜਦੋਂ ਆਇਆ ਸੀ ਸੋਚਿਆ ਸੀਗਾ ਕਿ ਝੋਨਾ ਆ ਜਾਏਗਾ, ਤੁਹਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਆ, ਮੰਡੀ 'ਚ ਝੋਨਾ ਹੋਏਗਾ, ਪਰ ਮੰਡੀ 'ਚ ਤਾਂ ਇੱਥੇ ਤੁਹਾਡੇ ਮਜ਼ਦੂਰ ਆਰਾਮ ਫਰਮਾ ਰਹੇ ਆ ਤੇ ਤੁਹਾਡੇ ਸਾਥੀ ਮੈਨੂੰ ਨਜ਼ਰ ਨਹੀਂ ਆ ਰਹੇ। ਕਿ ਕਿਉਂ ਆਖਿਰ ਇਸ ਫੈਸਲੇ ਤੇ ਤੁਸੀਂ ਅੜੇ, ਕਿਉਂ ਮੰਡੀ 'ਚ ਝੋਨਾ ਜਿਹੜਾ ਹੈਗਾ ਕਿਸਾਨ ਨਹੀਂ ਲੈ ਕੇ ਪਹੁੰਚੇ?
ਸਰ ਨੂੰ ਜੀ ਇਸ ਗੱਲਾਂ ਦਾ ਸਾਰਾ ਕੁਝ ਪਤਾ ਹੈ।
ਸਰਕਾਰ ਕੋਲ ਹਰੇਕ ਚੀਜ਼ ਦਾ ਡਾਟਾ ਹੈ। ਸਰਕਾਰ ਨਪਿੰਦਰ ਜੀ ਜਾਣ ਬੁੱਝ ਕੇ ਅਣਗਹਿਲੀ ਕਰਦੀ ਹੈ। ਅਸੀਂ ਛੇ ਮਹੀਨੇ ਤੋਂ, ਜ਼ਿਮੀਂਦਾਰ ਛੇ ਮਹੀਨੇ ਤੋਂ ਪੂਰੀ ਮਿਹਨਤ ਕਰਦਾ, ਪੂਰੀ ਮਿਹਨਤ ਕਰਦਾ ਜੀ ਬਈ ਮਾਲ ਆਵੇ, ਮਾਲ ਆਵੇ, ਮਾਲ ਆਵੇ। ਅਸੀਂ ਵੀ ਕਹਿੰਦੇ ਆ ਤੁਹਾਡੇ ਸਾਹਮਣੇ ਲੇਬਰਾਂ ਨੂੰ ਦਸ ਦਸ ਲੱਖ ਰੁਪਏ ਇਕੱਲੇ ਇਕੱਲੇ ਆੜ੍ਹਤੀ ਨੇ ਦਿੱਤਾ ਹੈ। ਲੇਬਰਾਂ ਪਈਆਂ, ਮਾਲ ਆ ਨਹੀਂ ਰਿਹਾ। ਜ਼ਿਮੀਂਦਾਰ ਸਾਡੇ ਨਾਲ ਅਟੈਚ ਹੈ, ਦਸ ਦਸ ਫੋਨ ਡੇਲੀ ਆਉਣੇ ਸਾਨੂੰ ਵੀ ਮਾਲ ਕਰਾਓ, ਮਾਲ ਕਰਾਓ। ਪਰ ਸਾਡੀ ਜਿਹੜੀ ਜਥੇਬੰਦੀਆਂ ਆ, ਸਾਡੇ ਮਹਿਕਮੇ ਉੱਪਰ ਜਿਹੜੇ, ਉਹਨਾਂ ਨੂੰ ਪਤਾ ਹੀ ਨਹੀਂ ਸਰਕਾਰ ਮੰਗਾਂ ਕਿਉਂ ਨਹੀਂ ਮੰਗਦੀ।
ਅੱਛਾ, ਆਹ ਕਿਸਾਨ ਦਾ ਦੀ ਫਸਲ ਹੈ ਜਿਹੜੀ ਉਹ ਤਿਆਰ ਹੈ ਮੰਡੀ 'ਚ ਲਿਆਉਣ ਲਈ, ਕਿਸਾਨਾਂ ਦੇ ਫੋਨ ਆਏ ਕਿ ਘਰਾਂ ਦੇ ਵਿੱਚ ਢੇਰੀ ਕਰ ਰਹੇ ਆ, ਫਿਰ ਕੀ ਕਰ ਰਹੇ ਆ ਕਿਸਾਨ? ਤੇ ਕੀ ਕਿਸਾਨ ਚਾਹੁੰਦਾ ਸੀ ਕਿ ਮੰਡੀ ਲੈ ਕੇ ਆਵਾਂ, ਤੇ ਤੁਹਾਡਾ ਫਿਰ ਕੀ ਕਿਸਾਨ ਨੂੰ ਤੁਸੀਂ ਇਸ ਵੇਲੇ ਕਿਹਾ ਕਿ ਹਾਲੇ ਰੁਕ ਜਾਓ?
ਸਾਡੇ ਕੋਲ ਕੱਲੇ ਕੱਲੇ ਆੜ੍ਹਤੀ ਕੋਲ ਜੀ ਡੇਲੀ ਫੋਨ ਆ ਰਹੇ ਆ। ਆ ਤਾਂ ਸਾਡੀ ਮੰਡੀ ਦੀ ਬੜੀ ਮਿਹਰਬਾਨੀ, ਸਾਰੇ ਆੜ੍ਹਤੀ ਦੀ ਜ਼ਿਮੀਂਦਾਰ ਨਾਲ ਸਹਿਚਾਰ ਹੈ। ਵੀ ਅਸੀਂ ਕਰੂੰਗੇ ਕਿਆ ਜੀ? ਨਾ ਤਾਂ ਸਾਡੇ ਕੋਲ ਬਾਰਦਾਨਾ, ਸ਼ੈਲਰ ਵਾਲਾ ਚੱਕਣ ਨਹੀਂ ਆਉਂਦਾ, ਕਹਿੰਦਾ ਮੈਂ ਸਾਢੇ ਤਿੰਨ ਸ਼ੈਲਰ ਰੱਖਣ। ਅਸੀਂ ਉਹਨੂੰ ਕਿਹਾ ਵੀ ਭਾਈ ਦੇਖੋ ਤੁਸੀਂ ਮਾਲ ਚੱਕੋ ਵੀ ਕਾਰੋਬਾਰ ਨੂੰ ਚਲਾਈਏ ਆਪਾਂ। ਪਰ ਉਹ ਕਹਿੰਦੇ ਵੀ ਅਸੀਂ ਪਿਛਲੇ ਸਾਲਾਂ ਦੇ ਸਰਕਾਰਾਂ ਦੇ ਬੰਨੇ ਵੇ ਹੁਣ ਤੱਕ ਚੌਲ ਪਿਆ ਸ਼ੈਲਰਾਂ 'ਚ, ਉਹ ਹਾਲ ਤੱਕ ਸਪੇਸ ਹੀ ਨਹੀਂ, ਉਹ ਚੌਲ ਲਾਉਂਗੇ ਕਿੱਥੇ? ਜਿਹੜਾ ਪਿਛਲੇ ਸਾਲ ਦਾ ਘਾਟਾ ਪਿਆ ਵਾ ਉਹ ਵੀ ਨਹੀਂ ਪੂਰਾ ਹੋਇਆ।
ਅੱਛਾ ਸ਼ਰਮਾ ਜੀ, ਅਸੀਂ ਵਿਜੇ ਕਾਲੜਾ ਹੋਰਾਂ ਨਾਲ ਵੀ ਜਿਹੜੇ ਤੁਹਾਡੇ ਪ੍ਰਧਾਨ ਨੇ ਪਰਸੋਂ ਗੱਲਬਾਤ ਕਰ ਰਹੇ ਸੀ, ਇਸ ਤਰ੍ਹਾਂ ਗੱਲ ਅੱਗੇ ਵਧੇਗੀ ਕਿਵੇਂ? ਸਰਕਾਰ ਕਹਿੰਦੀ ਹੈ ਜਦੋਂ ਤੁਹਾਡਾ ਪਹਿਲਾ ਸਿਸਟਮ ਚੱਲ ਰਿਹਾ ਸੀ ਤਾਂ ਉਸੇ ਤਰੀਕੇ ਤੁਹਾਨੂੰ ਪੈਸੇ ਮਿਲ ਜਾਣਗੇ, ਪਰ ਐਤਕੀ ਤੁਸੀਂ ਕਹਿੰਦੇ ਹੋ ਕਿ ਸਾਨੂੰ ਪੰਜਾਬ ਸਰਕਾਰ ਪਹਿਲਾਂ ਕੋਲੋਂ ਆੜ੍ਹਤ ਦੇਵੇ, ਕੇਂਦਰ ਤੋਂ ਜਦੋਂ ਮਰਜ਼ੀ ਲੈ ਲੇ। ਤਾਂ ਜਦੋਂ ਪਹਿਲਾਂ ਸਿਸਟਮ ਚੱਲ ਰਿਹਾ ਸੀ ਫਿਰ ਐਤਕੀ ਕੀ ਐਸੀ ਬੇਭਰੋਸਗੀ ਪੈਦਾ ਹੋਈ ਤੁਹਾਡੇ 'ਚ ਕਿ ਤੁਹਾਨੂੰ ਇਹ ਹੜਤਾਲ ਦਾ ਫੈਸਲਾ ਕਰਨਾ ਪਿਆ? ਨਹੀਂ ਲੱਗਦਾ ਕਿ ਇਹਦੇ ਨਾਲ ਕਿਸਾਨ ਵੀ, ਤੁਸੀਂ ਵੀ, ਤੁਹਾਡੀ ਲੇਬਰ ਵੀ ਸਾਰੇ ਪ੍ਰਭਾਵਿਤ ਹੋਣਗੇ?
ਸਰਕਾਰ ਨਾ ਜਿਹੜੀ ਮੰਗਾਂ ਹੁੰਦੀਆਂ, ਇੱਕ ਦੋ ਮੰਗ ਹੁੰਦੀ ਉਹ ਤਾਂ ਦਸ ਮੰਗਾਂ ਬਣਾਉਂਦੀ ਹੈ। ਬੁੱਚ ਟੇਢਾ ਕਰਨਾ, ਬੁੱਚ ਸਿੱਧਾ ਕਰਨਾ, ਇਹਨੇ ਐ ਨਹੀਂ ਕਰਨਾ, ਇਹ ਗੱਲਾਂ ਸਰਕਾਰ ਨੂੰ ਸਭ ਪਤਾ ਹੈ। ਅਸੀਂ ਜੋ ਸਰਕਾਰ ਨੂੰ ਕਹਿੰਦੇ ਆ ਵੀ ਜੋ ਲੇਬਰਾਂ ਬਾਹਰ ਤੇ ਆਉਂਦੀਆਂ, ਇਹਦੀ ਮਜ਼ਦੂਰੀ ਬਹੁਤ ਘੱਟ ਹੈ, ਕਈ ਸਾਲਾਂ ਤੇ ਰੌਲਾ ਪਾ ਰਹੇ। ਹੁਣ ਅਸੀਂ ਦਸ ਦਿਨ ਤੋਂ ਰੋਜ਼ ਮੀਟਿੰਗਾਂ ਹੁੰਦੀਆਂ, ਖੁੱਡੀਆਂ ਸਾਹਿਬ ਵੀ ਤੇ ਤੁਸੀਂ ਇਸ ਤਰ੍ਹਾਂ ਪਹਿਲਾਂ ਕਿਹਾ ਵੀ ਚੀਫ ਮਿਨਿਸਟਰ ਸਾਰੇ ਉੱਥੀ ਤੇ ਸਾਡੀ ਮੀਟਿੰਗ ਉੱਤੇ ਹੁੰਦੀ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਹੜੀ ਲੇਬਰ ਹੈ ਉਹ ਡੇਢ ਰੁਪਈਆ ਪਰ ਯੂਨਿਟ, ਸੈਂਤੀ ਕੋਲ ਮਤਲਬ ਯੂਨਿਟ ਹੁੰਦੀ ਕੱਟੇ ਦੀ, ਵੀ ਡੇਢ ਰੁਪਈਆ ਪਰ ਯੂਨਿਟ ਥੋੜਾ ਅਸੀਂ ਬਾਕੀ ਮੰਗਾਂ ਤਾਂ ਨਹੀਂ ਮੰਨ ਸਕਦੇ ਵੀ ਉਹ ਉੱਪਰਲੇ ਲੈਵਲ ਤੇ ਮੰਗੀਆਂ ਜਾਊਗੀਆਂ, ਵੀ ਇੱਕ ਮੰਗ ਜੋ ਹੈ ਉਹ ਅਸੀਂ ਥੋੜੀ ਪੂਰੀ ਕਰ ਦਿੰਦੇ। ਅਸੀਂ ਕਿਹਾ ਵੀ ਕਿਹੜੀ? ਅਸੀਂ ਡੇਢ ਸੌ ਬੰਦੇ ਬੈਠੇ ਤੇ ਚੁਣੇ ਹੋਏ ਨੁਮਾਇੰਦੇ ਤੇ ਕਹਿੰਦੇ ਵੀ ਡੇਢ ਰੁਪਈਆ ਪਰ ਯੂਨਿਟ ਅਸੀਂ ਇਹ ਕੱਲ੍ਹ ਨੂੰ ਰਿਲੀਜ਼ ਆਰਡਰ ਹੋ ਜਾਊਗੇ, ਵੀ ਡੇਢ ਰੁਪਈਆ ਵੱਧ ਘਾ ਜਾਊਗੀ। ਅਸੀਂ ਕਿਹਾ ਚਲੋ ਠੀਕ ਹੈ, ਪੜ੍ਹੇ ਲਿਖੇ ਬੰਦੇ ਸਾਰੀ ਗੱਲ ਸੱਚੀ ਕਹਿੰਦੇ ਹੋਣਗੇ। ਪਰ ਉਹ ਜਦ ਸਵੇਰੇ ਅਸੀਂ ਨੋਟੀਫਿਕੇਸ਼ਨ ਪੜ੍ਹਿਆ ਉਹ ਚਾਲੀ ਪੈਸੇ ਆਈ ਹੈ। ਹੁਣ ਸਰਕਾਰ ਨੂੰ ਮੈਂਬਰਾਂ ਨੂੰ ਪਤਾ ਜਾਂ ਨਹੀਂ ਪਤਾ।
ਅੱਛਾ, ਤੁਹਾਡੇ ਨਾਲ ਗੱਲ ਡੇਢ ਰੁਪਏ ਦੀ ਹੋਈ ਤੇ ਆਏ ਚਾਲੀ ਪੈਸੇ।
ਆ ਚਾਲੀ ਪੈਸੇ ਵੀ ਹਾਂ।
ਸਰਕਾਰ ਨੇ ਆਪਣਾ ਡੈਫੀਸਿਟ ਖੁਦ ਹੀ ਬਣਾ ਲਿਆ। ਤੁਸੀਂ ਕਹਿੰਦੇ ਹੋ ਕਿ ਪਿਛਲੀ ਵਾਰੀ ਵਿੱਚ ਇਹੋ ਜਿਹਾ ਕੀ ਹੋਇਆ ਕਿ ਜਿਹੜਾ ਤੁਸੀਂ ਹੁਣ ਵੀ ਸਰਕਾਰ ਦੇ ਵਿਰੁੱਧ ਚੱਲ ਰਹੇ ਹਾਂ। ਸਰਕਾਰ ਨੇ, ਅਸੀਂ ਤਾਂ ਚਲੋ ਜਿਹੜੀ ਸਾਡੀ ਤਾਂ ਮੰਗਾਂ ਕਈ, ਜਿਹੜੀ ਸਰਕਾਰ ਨੇ ਖੁਦ ਆਪਣੀ ਗੱਲ ਮੰਨੀ ਹੈ ਕਿ ਅਸੀਂ ਤੁਹਾਡੀ ਡੇਢ ਰੁਪਏ ਪਰ ਬੋਰੀ ਵਧਾ ਰਹੇ ਹਾਂ, ਕਿ ਤੁਸੀਂ ਅੱਜ ਸੰਡੇ ਦਾ ਦਿਨ ਹੈ, ਮੰਡੇ ਨੂੰ ਨੋਟੀਫਿਕੇਸ਼ਨ ਹੋ ਜਾਏਗੀ। ਸਰਕਾਰ ਮੰਡੇ ਵਾਲੇ ਦਿਨ ਅਸੀਂ ਦੇਖ ਰਹੇ ਹਾਂ ਕਿ ਚਾਲੀ ਪੈਸੇ ਹੀ ਬੋਰੀ ਵੱਧ ਕੇ ਆ ਰਹੀ ਹੈ। ਚਾਲੀ ਪੈਸੇ ਕੀ ਹੁੰਦੇ ਹੈ?
ਅੱਛਾ, ਫਿਰ ਹੁਣ ਇਹ ਮਸਲੇ ਦਾ ਹੱਲ ਕੀ ਹੋਏਗਾ ਜੀ? ਸਰਕਾਰ ਨਾਲ ਕੋਈ ਗੱਲਬਾਤ ਦੁਬਾਰਾ ਕੋਈ ਸੁਨੇਹਾ ਆਇਆ, ਮਸਲੇ ਦਾ ਹੱਲ ਕੀ ਹੋਏਗਾ? ਐ ਮੰਡੀ ਕਿੰਨੇ ਕੁ ਦਿਨ ਬੰਦ ਰਹੇਗੀ? ਇੱਕ ਵਾਰੀ ਜਿੱਦਾਂ ਆਂਹਦੇ ਹੁੰਦੇ ਆ ਕਿ ਜੇ ਰਸ਼ ਪੈ ਗਿਆ ਫਿਰ ਤਾਂ ਸੂਤ ਹੀ ਨਹੀਂ ਹੋਣਾ।
ਮੈਂ ਕਿਹਾ ਜੀ, ਜੇ ਮੰਡੀ ਖੁੱਲਦੀ ਹੈ ਨਾ ਤਾਂ ਮੰਡੀ 'ਚ ਦਸ ਹਜ਼ਾਰ ਕੱਟਾ ਦੂਸਰੇ ਦਿਨ ਆ ਜਾਣਾ। ਉਹ ਸਾਡੇ ਨਾਲੇ ਭਾਈਚਾਰੇ ਨਾਲ ਅਸੀਂ ਸਭ ਜ਼ਿਮੀਂਦਾਰ ਖੜੇ ਆ, ਪਰ ਕਰਿਆ ਕਿ ਸ਼ੈਲਰ ਵਾਲੀ ਨਹੀਂ ਕੋਈ ਖੜਿਆ ਮੌਜੂਦ।
ਕਦੋਂ ਫਿਰ ਕੰਮ ਸ਼ੁਰੂ ਕਰੋਗੇ?
ਅਸੀਂ ਤਾਂ ਕਹਿੰਦੇ ਅੱਜ ਤਾਂ ਸ਼ੁਰੂ ਹੋਵੇ, ਸਰਕਾਰ ਸਰਕਾਰ ਮੰਨ ਲਵੇ।
ਸਰਕਾਰ ਮੰਨ ਲਵੇ, ਅਸੀਂ ਤਾਂ ਅਸੀਂ ਤਾਂ ਅੱਧੇ ਘੰਟੇ ਵਿੱਚ ਕੰਮ ਸ਼ੁਰੂ ਕਰ ਦੇਣਗੇ, ਸਾਡੇ ਵੱਲੋਂ ਪੂਰੀ ਤਿਆਰੀ ਹੈ।
ਹਾਂ, ਸਾਰਾ ਲੇਬਰਾਂ ਬੈਠੀਆਂ
ਸਰਕਾਰ ਸ਼ੈਲਰ ਵਾਲਿਆਂ ਦੀਆਂ ਮੰਗਾਂ ਮੰਨ ਲਵੇ। ਐਕਚੁਅਲ ਵਿੱਚ ਕੀ ਹੈ, ਆੜਤੀਆਂ ਦੀ ਯਾਦ ਸਰਕਾਰ ਨੂੰ ਜਾਂ ਅਪ੍ਰੈਲ ਵਿੱਚ ਆਉਂਦੀ ਹੈ ਜਾਂ ਕਿ ਅਕਤੂਬਰ ਵਿੱਚ ਆਉਂਦੀ ਹੈ। ਅਸੀਂ ਜੇ ਅਗਸਤ ਵਿੱਚ, ਜੂਨ ਜੁਲਾਈ ਵਿੱਚ ਜਦ ਵੀ ਵਿਹਲੇ ਟਾਈਮ ਹੁੰਦਾ ਸੀ, ਜਦ ਸਰਕਾਰ ਨਾਲ ਗੱਲ ਕਰਦੇ ਹਾਂ, ਉਹ ਸਾਨੂੰ ਆਪਣੇ ਪੈਰਾਂ ਦੀ ਜੁੱਤੀ ਸਮਝਦੇ ਆ ਕਿ ਇਹ ਬੰਦੇ ਕੌਣ ਨੇ।
ਤੁਹਾਡਾ ਭਾਵ ਹੈ ਕਿ ਜਿੰਨੀ ਦੇਰ ਮੰਗਾਂ ਨਹੀਂ ਮੰਨਦੇ ਉਨੀ ਦੇਰ ਤੁਹਾਡਾ ਇਹੀ ਹੜਤਾਲ ਦਾ ਫੈਸਲਾ ਜਾਰੀ ਰਹੇਗਾ,
ਜੀ ਨਪਿੰਦਰ। ਹੂੰ
ਬਿਲਕੁਲ। ਸਰਕਾਰ ਮੰਗਾਂ ਮੰਨ ਲਵੇ, ਜਲਦੀ ਜਲਦੀ ਮੰਗ ਲਵੇ। ਇੱਕ ਜਿਹੜੀ ਸਾਰੀ ਆੜਤ ਹੈ ਉਹ ਪੰਜਾਬ ਗਵਰਨਮੈਂਟ ਢਾਈ ਰੁਪਏ ਦਾ ਨੋਟੀਫਿਕੇਸ਼ਨ ਸਾਨੂੰ ਪੱਕੇ ਬਿੱਲ ਮੈਂ ਢਾਈ ਕੱਟ ਹੁੰਦੀ ਹੈ, ਸਾਨੂੰ ਛਿਆਲੀ ਰੁਪਏ ਕਰਤੇ।
ਜੀ
ਤਾਂ ਫਿਰ ਕਿਤੇ ਜਾ ਕੇ ਹੜਤਾਲ ਖੁੱਲੂਗੀ?
ਹੜਤਾਲ ਖੁੱਲੂਗੀ ਜੇ ਹੜਤਾਲ ਖੁੱਲਣੀ ਚਾਹੀਦੀ, ਅਸੀਂ ਤਾਂ ਆਪ ਕਹਿੰਦੇ ਵੀ ਖੁੱਲਣੀ ਚਾਹੀਦੀ, ਕਿਉਂ ਲੇਬਰ।
ਤਾਂ ਇਹ ਇਹ ਮੰਡੀ ਦੇ ਹਾਲਾਤ ਨੇ ਸਰ, ਜੋ ਇੱਕ ਤਸਵੀਰ ਤੁਹਾਨੂੰ ਦਿਖਾ ਦਿਆਂ ਮੰਡੀ ਦੀ, ਇੱਕ ਵਾਰੀ ਵੱਡੀ ਖੁੱਲੀ ਤਸਵੀਰ ਤੁਹਾਨੂੰ ਦਿਖਾ ਦਿਆਂ।
ਹੂੰ
ਔਰ ਸਾਫ਼ ਕਰ ਦਿੱਤਾ ਆੜਤੀਆਂ ਨੇ ਕਿ ਭਾਈ ਜਦੋਂ ਗੱਲ ਬਣੇਗੀ, ਮੰਗਾਂ ਮੰਨੀਆਂ ਜਾਣਗੀਆਂ, ਫਿਰ ਇਸ ਮੰਡੀ ਝੋਨਾ ਆਏਗਾ। ਆਹ ਦੇਖ ਲਓ, ਸਾਹਮਣੇ ਇੱਕ ਸਿਰਫ ਪੀਲੇ ਰੰਗ ਦਾ ਹੜਤਾਲ ਦਾ ਬੈਨਰ ਆ ਜਿਹੜਾ ਉਹ ਜ਼ਰੂਰ ਲਟਕਦਾ ਨਜ਼ਰ ਆ ਰਿਹਾ, ਪਰ ਬਾਕੀ ਜਿਹੜੇ ਪੱਖੇ ਇਸ ਵੇਲੇ ਮੋਟਰਾਂ ਚੱਲਣੀਆਂ ਚਾਹੀਦੀਆਂ ਸੀ, ਹਵਾ ਇੱਥੇ ਚੱਲਣੀ ਚਾਹੀਦੀ ਸੀ ਪੱਖਿਆਂ ਦੇ ਵਿੱਚ, ਝੋਨਾ ਸਾਫ਼ ਹੋਣਾ ਚਾਹੀਦਾ ਸੀ, ਉਹ ਸਭ ਕੁਝ ਰੁਕ ਗਿਆ।
ਹੂੰ ਹੂੰ
ਔਰ ਨਾਲ ਇਹ ਵੀ ਦਾਅਵਾ ਕਿ ਕਿਸਾਨਾਂ ਦੀ ਫਸਲ ਤਿਆਰ ਪਈ ਆ ਮੰਡੀਆਂ ਦੇ ਵਿੱਚ ਲਿਆਉਣ ਨੂੰ, ਪਰ ਆੜਤੀਆਂ ਨੇ ਕਿਸਾਨਾਂ ਨੂੰ ਸੁਨੇਹਾ ਦੇ ਦਿੱਤਾ ਹੈ ਕਿ ਭਾਈ ਲੈ ਕੇ ਨਾ ਆਇਓ, ਇੱਥੇ ਤੁਹਾਡੀ ਖੱਜਲ ਖੁਆਰੀ ਹੋਊਗੀ, ਤੁਹਾਡਾ ਝੋਨਾ ਵਿਕਣਾ ਨਹੀਂ। ਕਹਿੰਦੇ ਨੇ ਕਿ ਕਿਸਾਨਾਂ ਨੂੰ ਇਹ ਸੁਨੇਹਾ ਦੇ ਦਿੱਤਾ। ਪਰ ਜਦੋਂ ਕਹਿੰਦੇ ਨੇ ਮੰਡੀ ਖੁੱਲਦੀ ਹੈ ਤਾਂ ਉਸੇ ਦਿਨ ਹੀ ਦਸ ਹਜ਼ਾਰ ਗੱਟਾ ਇਸੇ ਇੱਕ ਮੰਡੀ ਦੇ ਵਿੱਚ ਪਹੁੰਚ ਜਾਣਾ ਹੈ, ਕਿਉਂਕਿ ਕਿਸਾਨ ਦੀ ਫਸਲ ਤਿਆਰ ਪਈ ਆ।
ਹੂੰ
ਤਾਂ ਐਸੇ ਹਾਲਾਤ ਦੇ ਵਿੱਚ ਜੇ ਇਹ ਹੜਤਾਲ ਇੱਕ ਅੱਧਾ ਦਿਨ ਹੋਰ ਲੰਬੀ ਚੱਲਦੀ ਆ ਤਾਂ ਫਿਰ ਲਾਜ਼ਮੀ ਤੌਰ ਤੇ ਪੂਰਾ ਸਿਸਟਮ ਹੈ ਜਿਹੜਾ ਉਹ ਗੜਬੜਾ ਸਕਦਾ ਕਿ ਇੱਕੇ ਦਮ ਇੰਨਾ ਰਸ਼ ਪੈ ਜਾਏਗਾ ਔਰ ਸਾਰਿਆਂ ਦੀ ਖੱਜਲ ਖੁਆਰੀ ਜਿਹੜੀ ਆ ਉਹ ਫਿਰ ਤੋਂ ਵਧਣ ਦੀ ਸ਼ੰਕਾ।
ਹੂੰ
ਪਰ ਦੇਖਦੇ ਹਾਂ ਜੀ, ਅੱਜ ਫਿਰ ਮੁੱਖ ਮੰਤਰੀ ਨੇ ਮੀਟਿੰਗ ਬੁਲਾਈ ਹੈ ਦੁਪਹਿਰ ਇੱਕ ਵਜੇ। ਮੁੱਖ ਮੰਤਰੀ ਨੇ ਖਰੀਦ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਅੱਜ ਇੱਕ ਵਜੇ ਰੱਖੀ ਆ। ਸਾਰੇ ਜ਼ਿਲ੍ਹਿਆਂ ਦੇ ਡੀਸੀ ਹੋਣਗੇ, ਅਫਸਰ ਹੋਣਗੇ, ਮੰਤਰੀ ਹੋਣਗੇ, ਉਹਨਾਂ ਦੇ ਨਾਲ ਸਪਸ਼ਟ ਗੱਲਬਾਤ ਹੋਏਗੀ ਔਰ ਦੇਖਦੇ ਹਾਂ ਮੁੱਖ ਮੰਤਰੀ ਉਸ ਵੇਲੇ ਕੀ ਫੈਸਲਾ ਲੈਂਦੇ ਨੇ, ਤਾਂ ਕਿਉਂਕਿ ਸਾਰਿਆਂ ਨੂੰ ਇਸ ਵੇਲੇ ਨਜ਼ਰ।
ਤੇ ਜੀ ਤੇ ਵੇਖਣਾ ਹੋਏਗਾ ਕਿ ਕੀ ਕੁਝ ਸਿੱਟਾ ਇਸ ਮੀਟਿੰਗ ਚੋਂ ਨਿਕਲਦਾ ਹੈ। ਬਹੁਤ ਬਹੁਤ ਸ਼ੁਕਰੀਆ ਨਪਿੰਦਰ, ਮੇਰੇ ਸਹਿਯੋਗੀ ਖਰੜ ਤੋਂ ਜੁੜੇ ਸੀ। ਬਹੁਤ ਬਹੁਤ ਸ਼ੁਕਰੀਆ ਚਰਨਜੀਤ, ਮੇਰੇ ਸਹਿਯੋਗੀ ਸੰਗਰੂਰ ਤੋਂ ਜੁੜੇ ਸੀ। ਹਾਲਾਂਕਿ ਜੋ ਮੰਡੀਆਂ 'ਚ ਹੈ ਉਹ ਫਸਲਾਂ ਦੀ ਆਮਦ ਆਣੀ ਸ਼ੁਰੂ ਹੋ ਚੁੱਕੀ ਹੈ, ਪਰ ਆੜ੍ਹਤੀਆਂ ਦੀ ਆਪਣੀ ਡਿਮਾਂਡ ਹੈ। ਉਹਨਾਂ ਦਾ ਕਹਿਣਾ ਹੈ ਕਿ ਆੜਤ ਸਾਡੀ ਢਾਈ ਪ੍ਰਤੀਸ਼ਤ ਕੀਤੀ ਜਾਏ। ਲੇਬਰ ਯੂਨੀਅਨ ਦਾ ਕਹਿਣਾ ਹੈ ਕਿ ਸਾਡੀ ਲੇਬਰ ਵਧਾਈ ਜਾਏ। ਸੈਲਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਗਡਾਊਨ ਸਾਡੇ ਲਈ ਥਾਂ ਨਹੀਂ ਹੈ ਹੋਰ ਝੋਨਾ ਸਟੋਰ ਕਰਨ ਦੀ। ਤੇ ਵੇਖਣਾ ਹੋਏਗਾ ਕਿ ਕੀ ਕੁਝ ਸਿੱਟਾ ਅੱਜ ਦੁਪਹਿਰੇ ਇੱਕ ਵਜੇ ਦੀ ਮੀਟਿੰਗ 'ਚ ਨਿਕਲਦਾ।